ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ।
ਲੋ ਮੈਂ ਪਾਣੀ ਪਿਆ ਭਾਈ ਨੂੰ, ਠੰਡਾ ਪਿਆ ਪਾਣੀ।
ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਪਸ਼ੂ ਵਿਖਾਵਾਂਗੇ, ਇੱਕ ਤੋਕੜ ਗੱਬਣ ਝੋਟੀ ਆ ਤੇ ਇੱਕ ਸੱਜਰ ਸੂਈ ਵਹਿੜ ਆ ਬਾਈ ਦੇ ਕੋਲ। ਤੇ ਆਪਾਂ ਪਹੁੰਚੇ ਆ ਬਾਈ ਹਰਪਾਲ ਸਿੰਘ ਹੋਣਾ ਕੋਲ, ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੱਗੇ ਵੀਰ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਤੇ ਜੱਗੇ ਵੀਰ, ਤੁਸੀਂ ਸੁਣਾਓ?
ਚੜ੍ਹਦੀ ਕਲਾ ਵੀਰ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਇਹ ਕਰੀਏ ਸ਼ੁਰੂਆਤ ਜੀ?
ਆ ਕਰੀਏ ਜੱਗੇ ਵੀਰ ਸ਼ੁਰੂ।
ਇਹ ਵੈੜ ਤੋਂ ਕਰੀਏ?
ਆ ਵੈੜ ਤੋਂ ਕਰੀਏ। ਮੱਝਾਂ ਦੇ ਆਪਣੇ ਜੱਗੇ ਵੀਰ ਚਾਰ ਹੀ ਤੇ ਵੱਡੀਆਂ ਇਹਦੇ ਚਾਰ ਹੀ, ਇੱਕੋ ਉੱਪਰ ਮੱਝ ਹੁਣੇ ਆਈ ਆ ਤੇ ਇੱਕ ਆ ਵੈੜ ਆਪਣੇ ਕੋਲ ਜੱਗੇ, ਦੋ ਦੋ ਹੀ ਡੰਗਰ ਹੈਗੇ ਆਪਣੇ ਕੋਲ, ਬਾਕੀ ਵੇਗੇ।
ਅੱਛਾ ਜੀ। ਅੱਛਾ ਜੀ। ਠੀਕ ਹੈ, ਠੀਕ ਹੈ। ਦੱਸਿਓ ਬਾਈ, ਇਹ ਵੈੜ ਕਿੰਨਵਾਂ ਸੂਆ ਸੂਈ ਜੇ?
ਇਹ ਪਹਿਲਾ ਸੂਆ ਜੱਗੇ ਵੀਰ ਸੂਈ ਆ।
ਅੱਛਾ ਜੀ।
ਸੂਈ ਨੂੰ ਅੱਜ ਮੰਨ ਲਓ ਵੀ ਹੋ ਗਿਆ ਰੱਬ ਦਾ ਸੱਤ ਅੱਠ ਦਿਨ ਹੋ ਗਿਆ।
ਅੱਛਾ ਜੀ।
ਪੰਦਰਾਂ ਕਿਲੋ ਦੁੱਧ ਤਿਆਰ ਜੇ ਦੇ ਥੱਲੇ।
ਠੀਕ ਹੈ, ਠੀਕ ਹੈ। ਲਓ ਜੀ, ਕ੍ਰਾਸ ਵੈੜ ਆ ਗਈ ਜੀ, ਇਹਦੇ ਦੁੱਧ ਵੀ ਪੰਦਰਾਂ ਲੀਟਰ ਤਿਆਰ ਆ।
ਹਾਂਜੀ, ਕ੍ਰਾਸ ਆ। ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਲਓ ਵੀਰ ਜੀ ਲਓ।
ਕਰੋ ਜੀ ਚੈੱਕ, ਕੱਦ ਕਾਠ ਬਹੁਤ ਹੀ ਚੰਗਾ ਵਾ ਵੈੜ ਦਾ। ਜਵਾਕ ਹੀ ਆ ਗਿਆ ਬਾਈ ਪਿੱਛੇ?
ਵੱਛਾ ਜੱਗੇ ਵੀਰ ਦੇ ਮਗਰ।
ਲਓ ਜੀ, ਮੇਲ ਕਾਫ ਆ ਗਿਆ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਤੇ ਕਰੋ ਚੈੱਕ, ਬਾਕੀ ਪੰਡਾਂ ਪਈਆਂ ਕਰਮ ਵਾਲੀ ਨੇ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਵਾ। ਬਈ ਕਿੰਨਾ ਕੁ ਚਵਾਈ ਜਾਊ ਦੁੱਧ?
ਦੁੱਧ ਜੱਗੇ ਵੀਰ ਵੀਹ ਕਿਲੋ ਚਵਾਈ ਜਾਣਾ ਇਹਨੇ।
ਅੱਛਾ ਜੀ।
ਹਾਂ,
ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੀਹ ਲੀਟਰ ਜਿਹੜਾ ਦੁੱਧ ਭਰੂਗੀ ਤੇ ਹੈ ਵੀ ਕ੍ਰਾਸ ਵਿੱਚ ਆ ਗਈ ਆ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਗਾਂ ਗਰਮੀ ਦੀ ਵੀ ਕੋਈ ਪਰਵਾਹ ਨਹੀਂ ਇਹਨੂੰ। ਤੇ ਸੂਈ ਨੂੰ ਕੋਈ ਦਸ ਬਾਰਾਂ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਕਰੋ ਚੈੱਕ ਲੱਖ, ਬਾਕੀ ਲੇਵਾ ਲੂਵਾ ਬਹੁਤ ਹੀ ਚੰਗਾ ਬਣਾਇਆ ਵਾ।
ਥਣ ਬੜਾ ਜੱਗੇ ਵੀਰ ਨੇ ਵਧੀਆ ਕੱਢਿਆ ਵੱਛੀ ਨੇ।
ਲਓ ਬਾਈ ਜੀ, ਕਰੋ ਚੈੱਕ ਲਾਗੇ ਤੋਂ ਥਣਾਂ ਦਾ ਸਾਈਜ਼ ਗੈਪ ਬਹੁਤ ਹੀ ਚੰਗਾ ਵਾ। ਤੇ ਆਹ ਜਵਾਕ ਦਿਖਾ ਦਿਓ ਬਾਈ ਜੀ ਤਰ੍ਹਾਂ। ਲਓ ਵੀਰ ਜੀ, ਲਾਗੇ ਤੋਂ ਕਰੋ ਚੈੱਕ, ਆਹ ਵਾਲਾ ਮੇਲ ਕਾਫ ਜੇ। ਕੀ ਮੁੱਲ ਕਰਨਾ ਬਾਈ ਇਹਦਾ?
ਜੱਗੇ ਵੀਰ ਮੁੱਲ ਦਾ ਕਰਾਉਣ ਨੂੰ ਭਾਵੇਂ ਸੱਠ ਪੈਂਹਠ ਜੋ ਮਰਜ਼ੀ ਕਰਾਈ ਜਾਈਏ, ਪੰਜਾਹ ਹਜ਼ਾਰ ਦੀ ਦੇ ਦਈਏ,
ਅੱਛਾ ਜੀ। ਕਰ ਦਈਏ ਜਾਇਜ਼ ਮਾਨਤਾਨ?
ਜਾਇਜ਼ ਕਰ ਦਈਏ।
ਹਾਂਜੀ।
ਚਲੋ ਫਿਰ ਪੰਤਾਲੀ ਦੀ ਦੇ ਦੇਣੇ ਜੱਗੇ ਵੀਰ,
ਕੱਢ ਦੋ ਕਸਰ ਹੈਗੀ ਕੋਈ ਤੇ।
ਕੱਢ ਦਈਏ ਕਸਰ ਤੇ ਜੱਗੇ ਵੀਰ ਆਪਾਂ ਅੱਗੇ ਕੱਢਦੀ, ਵੀਹ ਕਿਲੋ ਦੁੱਧ ਦੇਈ ਜਾਣਾ ਵੱਛੀ ਨੇ।
ਅੱਛਾ ਜੀ।
ਚਲੋ ਜੇ ਤੁਸੀਂ ਆਂਦੇ ਛੱਡ ਦੇ, ਹਾਂ ਨਾ ਬਤਾਲੀ ਹਜ਼ਾਰ ਦੀ ਜੱਗੇ ਵੀਰ ਦਵਾਂਗੇ।
ਠੀਕ ਹੈ, ਠੀਕ ਹੈ।
ਹਾਂ, ਪੂਰੇ ਬਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ, ਪੰਦਰਾਂ ਕਿਲੋ ਦੁੱਧ ਤਿਆਰ ਜੇ ਥੱਲੇ,
ਲਓ ਬਾਈ ਜੀ, ਬਤਾਲੀ ਹਜ਼ਾਰ ਦੀ ਤੇ ਇਸ ਟਾਈਮ ਜਿਹੜਾ ਮੌਕੇ ਤੇ ਪੰਦਰਾਂ ਲੀਟਰ ਬਿਲਕੁਲ ਦੁੱਧ ਤਿਆਰ ਆ।
ਬਿਲਕੁਲ ਤਿਆਰ ਹੈ ਜੱਗੇ ਵੀਰ।
ਤੇ ਆ ਜਾਓ ਹੁਣ ਦੂਜੇ ਨੰਬਰ ਤੇ। ਦੱਸਿਓ ਬਾਈ ਜੀ ਇਹਦੇ ਬਾਰੇ।
ਐਤਕੀ ਤੀਸਰਾ ਸੂਆ ਸੂਣੀ ਜੱਗੇ ਵੀਰ, ਸਾਢੇ ਪੰਜਾਂ ਮਹੀਨਿਆਂ ਦੇ ਗੱਭਣ ਚੈੱਕ ਪਾ ਜੇ, ਤੇ ਇਹ ਟਾਈਮ ਥੱਲੇ ਅੱਠ ਕਿਲੋ ਦੁੱਧ ਤਿਆਰ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਜਿੱਦਾਂ ਮਰਜ਼ੀ ਕੋਈ ਵੀਰ ਭਰਾ ਮੰਨ ਲਾ ਚੋਕੜਾ, ਪੂਰੀ ਵੱਡੀ ਮੱਝ ਜੱਗੇ ਵੀਰ ਇਹ।
ਠੀਕ ਹੈ। ਲਓ ਬਾਈ ਜੀ, ਕੱਦ ਕਾਠ ਬਹੁਤ ਹੀ ਚੰਗਾ ਵਾ ਤੇ ਸਿੰਗਲ ਹੱਡੀ ਆ ਗਈ ਆ।
ਹਾਂਜੀ ਹਾਂਜੀ,
ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ ਤੇ ਅੱਠ ਲੀਟਰ ਜਿਹੜਾ ਇਸ ਟਾਈਮ ਮੌਕੇ ਤੇ ਦੁੱਧ ਤਿਆਰ ਆ।
ਦੁੱਧ ਤਿਆਰ ਆ।
ਕਰੋ ਜੀ ਫੇਸ ਕੁਆਲਿਟੀ ਚੈੱਕ ਤੁਸੀਂ ਤੇ ਕੱਦ ਕਾਠ 'ਚ ਕੋਈ ਸ਼ੱਕ ਨਹੀਂ ਜੇ, ਐਨ ਤਕੜੇ ਕੱਦ ਕਾਠ ਦੀ ਮਾਲਕਣ ਆ। ਤੇ ਸੱਜਰ ਨੇ ਬਾਈ ਕਿੰਨਾ ਭਰਿਆ ਦੁੱਧ?
ਸੱਜਰ ਨੇ ਜੱਗੇ ਵੀਰ ਘਰ ਵਾਲੇ ਪੰਦਰਾਂ ਸੋਲਾਂ ਕਿਲੋ ਦੁੱਧ ਦਿੰਦੀ ਆ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪੰਦਰਾਂ ਸੋਲਾਂ ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ ਵਾ। ਕਰੋ ਚੈੱਕ, ਸਿੰਗ ਸੁੰਗ ਚਲੋ ਆ ਗਿਆ ਥੋੜਾ ਜਿਹਾ ਉਤਰਾਂ ਦਾ, ਬਾਕੀ ਕੱਦ ਕਾਠ 'ਚ ਕੋਈ ਸ਼ੱਕ ਨਹੀਂ ਹੈਗਾ।
ਤੇ ਤੀਜੇ ਸੂਏ ਨੂੰ ਗੱਭਣ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਸ਼ਾਨਦਾਰ ਆ। ਲਓ ਵੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ, ਥਣਾਂ ਦਾ ਸਾਈਜ਼ ਗਿਆ ਬਹੁਤ ਚੰਗਾ ਲੱਗਾ ਹੈ, ਨੋਕ ਵਾਲਾ ਥਣ ਲੱਗਾ ਵਾ। ਤੇ ਬਾਈ ਇਹਦਾ ਮੁੱਲ ਫਿਰ?
ਮੁੱਲ ਤੇ ਜੱਗੇ ਵੀਰ ਜੇ ਤੇ ਕੋਈ ਮੰਨ ਲਓ ਵੀ ਹੁਣ ਸਾਹਮਣੇ ਮਹੀਨੇ ਤੇ ਰਹਿ ਗਏ ਪੰਜ, ਸਾਢੇ ਚਾਰ ਹੀ ਰਹਿ ਗਏ ਸੁੱਖਣਾ, ਫੇਰ ਤੇ ਹੈਗੀ ਸਵਾ ਲੱਖ ਦੀ।
ਹਾਂਜੀ ਹਾਂਜੀ।
ਹੁਣ ਪਝੱਤਰ ਦੀ ਦੇ ਦਈਏ ਜੱਗੇ ਵੀਰ?
ਅੱਛਾ ਜੀ। ਜਾਣ ਦੋ, ਜੈਸ ਨੂੰ ਹੀ ਕਰੀਏ।
ਚੱਲ ਪੈਂਹਠ ਦੀ ਦੇ ਦੇਣਾ ਫਿਰ।
ਹੈਗੀ ਕਸਰ ਕੋਈ?
ਕਰ ਦੋ ਜੇ ਕਰਨੀ ਆ ਤੇ।
ਯਾਰ ਛੱਡ ਦਈਏ ਕਿ ਵੱਧ?
ਨਹੀਂ, ਹਜ਼ਾਰ ਕੀ ਫਿਰ ਛੱਡੀਏ ਜੱਗੇ ਵੀਰ।
ਹਾਂਜੀ।
ਪੂਰੇ ਤਰੇਹਠ ਹਜ਼ਾਰ ਦੀ ਜੱਗੇ ਵੀਰ ਦੇ ਦਾਂਗੇ।
ਠੀਕ ਹੈ, ਠੀਕ ਹੈ।
ਅੱਠ ਕਿਲੋ ਦੁੱਧ ਜੀ, ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਲੇ, ਸਾਢੇ ਪੰਜਾਂ ਮਹੀਨੇ ਦੇ ਚੈੱਕ ਪਾਸ ਜੇ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਕੱਦ ਕਾਠ ਵੀ ਬਹੁਤ ਚੰਗਾ ਵਾ ਮੈਂਹ ਦਾ ਤੇ ਤੀਜੇ ਸੂਏ ਨੂੰ ਸਾਢੇ ਪੰਜਾਂ ਮਹੀਨਿਆਂ ਦੀ ਚੈੱਕ ਪਾਸ
ਹਾਂਜੀ ਹਾਂਜੀ। ਹਾਂ, ਤਰੇਹਠ ਹਜ਼ਾਰ ਦੀ ਜੱਗੇ ਵੀਰ ਹਾਂ ਨਾ ਦੇ ਦਾਂਗੇ।
ਤੇ ਅੱਠ ਲੀਟਰ ਜਿਹੜਾ ਇਸ ਟਾਈਮ ਬਿਲਕੁਲ ਦੁੱਧ ਤਿਆਰ ਆ, ਜੈਡ ਬਲੈਕ ਆ ਗਈ ਆ।
ਤਿਆਰ ਤਿਆਰ।
ਤੇ ਕਰੋ ਆੜੀ ਵੈੜ ਦਿਖਾਈ ਆਪਾਂ ਪਹਿਲੇ ਨੰਬਰ ਤੇ, ਕ੍ਰਾਸ ਆ ਗਈ ਸਾਹੀਵਾਲ ਚ ਤੇ ਫੈਟ ਕੁਆਲਿਟੀ ਵੀ ਚੰਗੀ ਤੇ ਦੁੱਧ ਵੀ ਚੰਗੀ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਜਿਹੜੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ ਵਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਕਿਸਾਨ ਵੀਰਾਂ ਭਰਾਵਾਂ ਦਾ।